ਫੜ ਯਾਰ ਜਿਹੇ ਮੇਰੇ ਮਗਰੀ ਪੈ ਜੀ ਯਾਰ ਇਹ। ਫੜ ਟਾਈਮ ਹੁੰਦਾ
ਆ ਮੇਮ ਆ ਮੇਮਣ ਮੰਗ ਰਹੀ ਹੂ
ਕਿਹੜੀ ਬੱਕਰੀ ਹੈ?
ਫੜ ਲੈ ਫੜ ਲੈ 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 ਓਏ
ਲੈ ਦੇਖੀ ਮਾੜਾ ਲਾਣੇ ਦਾ ਮਗਰ ਹਟ ਮਾੜਾ ਜਿਹਾ ਇੱਕ ਮਿੰਟ।
ਲੈ ਦੇ ਕੋਈ ਗੱਲ ਨਹੀਂ ਬਾਕੀ ਬਾਹਲੀ ਨਾ ਹੋਵੇ ਮੈਂ ਵੀ ਵੇਚਣੀ ਹੈਗੀ।
ਬੱਕਰੀ ਬਕਾਊ ਆ ਜੀ ਸੌਦਾ ਹੋ ਰਿਹਾ।
ਨਹੀਂ ਫੜ ਲੈ ਇਹਨੂੰ ਨਹੀਂ ਮਾਰਦਾ ਕਰਾ ਲੈ
ਇਹ ਕਹਿੰਦਾ 20000 ਲਗਾ ਮੈਂ ਕਿਹਾ ਤੇਰੀ ਇਮਾਨਦਾਰੀ 20000 ਹੀ ਲੈ।
ਓਏ ਆਹੋ ਜੇ ਲੈਦਾ ਕਰਾ ਲੈਦਾ ਛੱਡ ਵੀਹ ਦੇ।
ਠੀਕ ਹੈ ਨਾ ਬਸ ਰਹਿਣ ਦੇ ਹੁਣ।
ਖੜ ਜਾ ਹੁਣ ਖੜ ਜਾ ਪੈਰ
ਲਓ ਬਈ।
ਵਾਧੂ ਆ ਗਈ।
ਆ ਕੇ ਖੜ ਜਾ ਪੈਰ ਕੇ ਆ ਫੜ ਓਏ ਦੇਣ ਦਿਨ ਨਾ ਸੀ ਫੜ 21 ਦੀ ਫੜ ਫੇਕ ਤੇਰੀ ਯਾਰ ਦੇ ਪੈਸੇ ਨੂੰ ਆ ਫੜਾ ਉਹਨਾਂ ਨੂੰ
ਲਓ ਬਈ 21000 ਦੀ ਬੱਕਰੀ ਵੇਗੀ ਕਿਹੜੀ ਆ? ਆਹ
ਆ ਬੈਠੇ ਬਈ
ਲਓ ਬਈ ਆਹ ਫਿਰਦੀ ਆਹ ਬੱਕਰੀ ਵਿਕੀ ਹੈ ਜੀ 21000 ਰੁਪਏ ਦੀ।
ਤੇ ਛੜੀ ਦੀ ਸੌਦਾ ਕਰਦੇ ਸੀ?
ਦੇਖੋ ਬਈ
ਹਾਂ।
ਛੜੀ ਦੀ ਹੋਇਆ ਚਾਚਾ ਵੀ ਆਊ।
ਬੱਕਰੀ ਦੇਖੋ ਕੀ ਬਾਤ ਹੈ। ਐਂ ਤਾਂ ਬੱਕਰੀ ਕੰਨ ਪੁੰਨ ਵਧੀਆ ਬਾਈ।
ਚੱਲ ਕੋਈ ਗੱਲ ਨੀ, ਜਦੋਂ ਲਾਂਭਾ ਨੀ
ਦੇਖੋ ਬਾਈ
21000 ਦੀ ਵਿਕ
ਹੈਗਾ ਯਾਰ ਜੇ ਪੈਵੇ ਨਾ ਪਵੇ ਯਾਰ
ਇੱਕੀ ਹਜ਼ਾਰ ਦੀ ਬੱਕਰੀ ਹੋਈ ਆ। ਚਾਚੇ ਸਦੀਕ ਨੇ ਕਰਾਇਆ ਸੌਦਾ ਰਾਮੂ ਨੇ
ਧਨੌਲੇ ਦੀ ਮੰਡੀ ਤੇ
ਇਹ
ਲੈਤੀ ਆ।
ਸਦੀਕ ਨੇ ਕਰਾਤਾ ਸੌਦਾ
ਫੰਡਰ ਹੋਵੇ ਚਾਹੇ ਗੱਭਣ ਹੋਵੇ ਜਦੋਂ ਗੱਲ ਹੋ ਗਈ ਹੁਣ। ਓਏ।
ਠੀਕ ਹੈ ਗੱਲ ਬਾਈ।
ਹੁਣ ਤੇ ਤੇਰੇ ਤੇ ਬੋਣੀ ਕਰੀ ਆ ਹੁਣ ਖੁਸ਼ ਕਰ ਜੂਗਾ ਮਾੜਾ ਬੋਣੀ ਤੜਕੇ ਅੱਜ ਭੜਕਦੇ ਫਿਰਦੇ ਆ। ਗੱਲ ਠੀਕ ਆ ਯਾਰ। ਤੂੰ ਨਾ ਹੁਣ ਭਤੀੜੀ ਮੇਰਾ ਭਾਈ ਬਣ ਕੇ ਆਪਣਾ ਗਵਾਂ ਗਵਾਂਢ ਮੱਥੇ ਲੱਗੇ
ਥਾਪੀ ਤਾਂ ਮਾਰਦੇ ਹੁਣ। ਓ ਸਦੀਕ। ਕਹੀਂ।
ਨਹੀਂ ਬੋਣੀ ਕਰਾ
ਲੈ ਬਈ
ਥਾਪੀ।
ਦੀ ਵਧੀਆ ਖੁਸ਼ ਹੋ ਗਏ।
ਓਏ ਤਾਲੀ ਦਾ।
ਪਰਚੀ ਨੂੰ ਕਟਾਉਂਗਾ ਉੱਥੇ।
ਉਹ ਬਸ ਚੋਰੀ ਨਿੰਮੇ ਦੀ ਯਾਰ
ਇਹ ਕਹਿੰਦਾ ਮੈਨੂੰ ਛੋੜ ਆਇਆ ਕਹਿੰਦਾ ਮੈਨੂੰ ਛੋੜ ਛੱਡਦੀ
ਇਹ ਨਿੰਮੇ ਦੀ ਕਾ ਪਰਚੀ ਆ?
ਵੀ ਦਲਾਲੀ ਦਲਾਲੀ ਦੇ।
ਲੈ ਕਮਾਲ ਹੋ ਗਈ ਕਰਿਓ ਮੈਂ ਮੈਂ ਆ ਮੈਨੂੰ ਖੁਸ਼ ਕਰਦੀ ਮਾੜਾ ਮੋਟਾ ਮੈਂ ਵੀ ਜਾ ਮਿੱਠਾ ਮੱਠਾ
ਦਲਾਲੀ ਮੰਗਦਾ ਹੈ।
ਦਲਾਲੀ ਕਹਿੰਦਾ ਦਲਾਲੀ
ਦਲਾਲੀ ਦੀ ਗੱਲ ਕਰਦਾ ਇੱਕ
ਤੈਨੂੰ ਕਹਿੰਦਾ ਫੋਨ ਕਰਦਾ
ਦੋ
ਤੂੰ ਕੀ ਭਾਲਦਾ ਬੱਕਰੀ ਲੈ ਜਾ ਤੂੰ
ਇਹ ਦਿੰਦਾ ਦਿੰਦਾ ਨਹੀਂ
ਤਿੰਨ
ਲਓ ਬਈ। ਸੌਦਾ ਦੇਖੋ
ਚਾਰ ਪੰਜ
ਧਾਰਾਂ ਧੂਰਾਂ ਵੀ ਮਾਰ ਕੇ ਚੈੱਕ ਕਰ ਲਈਏ।
ਅੰਬ ਭਾਈ ਜੱਸਾ ਚੈੱਕ ਕਰ ਚੈੱਕ ਕਰ ਲੈ ਬੱਕਰੀ ਬਾਈ ਨੂੰ।
ਕਰ ਲੈ ਕਰ ਲੈ ਕਰ ਲੈ ਫੇਰ ਫੇਰ ਇਹ ਮਗਰੋਂ ਨਹੀਂ ਪਛ
ਲੈ ਬਈ ਛੱਟ ਬੱਕਰੀ ਨੂੰ। ਖਾਣਾ ਦੇ ਮਾਰਾ ਧਾਰਾਂ ਆਪਣਾ ਰਾਮੂ ਬਾਈ।
ਕੀ ਲੋਟ ਹੈ
ਦੇਖੋ ਵਧੀਆ ਬਾਈ ਰਾਮੂ।
ਹਾਂ ਬਈ ਠੀਕ
ਧਾਰਾਂ ਹੀ ਤਾਂ ਠੀਕ ਹੈ
ਓਕੇ ਬਾਈ।
ਧਾਰਾਂ ਹੀ ਠੀਕ ਹੈ
21000 ਦੀ ਲਈ ਆ ਵੀਰੇ। ਛੜੀ ਹੈਗੀ 15 ਦਿਨ ਹੋਏ ਨੇ ਬਾਈ ਕਹਿੰਦਾ ਵੀ ਲੱਗੀ ਹੋਈ ਨਾ।
ਠੀਕ ਹੈ ਜੀ। 15 ਦਿਨ ਹੋਏ ਆ ਜੀ।
ਠੀਕ ਆ ਬਾਈ।
ਯਾਰ ਦੀ ਤਿੰਨ ਦਿਨ
ਇੱਕ ਦੁਬਾਰੇ ਇੱਕ ਦੁਬਾਰੇ ਫੇਰ ਕਰ ਲਾ ਬਈ ਆਪਦਾ
ਛੋੜ ਕਰ ਦੇ ਵੀਰੇ।
ਕਰ ਲਈ ਹੁਣ ਤਾਂ ਚੱਕਰ।
ਉਹ ਨਹੀਂ ਆਏ ਨਹੀਂ ਜੇ ਕਹਿੰਦਾ ਕਈ ਮੌਕੇ ਕੋਈ ਜੋੜਾ ਨੋਟ ਜਾਂ ਕੋਈ ਵੱਧ ਘੱਟ ਵਗ ਜਾਣ ਯਾਰ ਹਾਂ ਬਈ।
ਅੱਛਾ ਅੱਛਾ।
ਠੀਕ ਹੈ ਗੱਲ ਸਹੀ ਹੈ ਲਓ ਬਈ
ਬੱਕਰਿਆਂ ਦੀ ਮੰਡੀ ਧਨੌਲਾ ਜੀ ਸੰਨਾ ਰੋਡ ਤੇ।
ਧਨੌਲਾ ਮੰਡੀ
ਜੋ ਆਏ ਬੁੱਧਵਾਰ ਨੂੰ ਲੱਗਦੀ ਆ, ਦੇਖ ਸਕਦੇ ਹੋ ਤੁਸੀਂ।
ਵੀਡੀਓ ਸ਼ੇਅਰ ਕਰ ਲਓ ਬਾਈ ਦੱਬ ਕੇ ਰਾਮੂ ਫੂਲ ਬੱਕਰੀ ਬਾਈ
ਬੱਕਰਿਆਂ ਦੇ ਸੌਦੇ ਹੁੰਦੇ।
ਮੈਂ ਖੋਲ।
ਹੁਣ ਆਪਣੇ।